ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। 20 ਅਗੱਸਤ 2024। ਭਰਾਵੋ, ਹੁਣ ਸਮਾਂ ਬਹੁਤ ਆ ਗਿਆ ਸਬਜ਼ੀਆਂ ਲਾਉਣ ਦਾ, ਪਨੀਰੀਆਂ ਬੀਜਣ ਦਾ। ਜਿਹੜੇ ਵੀ ਵੀਰ ਭਰਾ ਭੈਣ ਨੇ ਸਬਜ਼ੀਆਂ ਲਾਉਣੀਆਂ ਨੇ, ਤੁਸੀਂ ਘਰ ਵਾਸਤੇ ਲਾਉਣੀਆਂ ਜਾਂ ਤੁਸੀਂ ਵੱਡੀ ਪੱਧਰ ਤੇ ਵੇਚਣ ਲਈ ਲਾਉਣੀਆਂ ਨੇ। ਹੁਣ ਵੀਰੋ, ਤੁਸੀਂ ਮੂਲੀ ਲਾ ਸਕਦੇ ਹੋ, ਮੂਲੀ ਦਾ ਸਹੀ ਸਮਾਂ ਹੈ। ਜਿਵੇਂ ਕਿ ਸਿੰਜੈਂਟਾ ਦੀ ਐਵਰੀ ਵਾਈਟ ਮੂਲੀ ਹੈ ਜਾਂ ਹੋਰ ਵੀ ਬਹੁਤ ਪ੍ਰਕਾਰ ਦੀਆਂ ਮੂਲੀਆਂ ਨੇ। ਤੇ ਗੋਭੀ ਦਾ ਭਰਾਵੋ ਸਹੀ ਟਾਈਮ ਹੈ, ਜਿਵੇਂ ਕਿ ਸਲਾਖਾਂ ਗੋਭੀ ਹੋ ਗਈ, ਗਿਰਜਾ ਗੋਭੀ ਹੋ ਗਈ ਸੈਮੀਨਸ ਦੀ, ਜਾਂ ਕਾਤਕੀ ਗੋਭੀ ਹੋ ਗਈ, ਜਾਂ ਹੋਰ ਬਹੁਤ ਵਰਾਇਟੀਆਂ ਨੇ ਗੋਭੀ ਦੀਆਂ। ਹੁਣ ਤੁਸੀਂ ਗੋਭੀ ਦੀਆਂ ਪਨੀਰੀਆਂ ਬੀਜ ਸਕਦੇ ਹੋ ਤੇ ਗੋਭੀ ਤੁਸੀਂ ਖੇਤ ਦੇ ਵਿੱਚ ਲਾ ਸਕਦੇ ਹੋ, ਕਿਉਂਕਿ ਰਾਤਾਂ ਹੁਣ ਹੋ ਜਾਂਦੀਆਂ ਨੇ ਠੰਡੀਆਂ, ਸਮਾਂ ਬਦਲ ਗਿਆ। ਤੇ ਭਰਾਵੋ, ਜਿਵੇਂ ਕਿ ਅੱਜ ਕੱਲ੍ਹ ਪਿਆਜ਼ ਦਾ ਰੇਟ ਆ ਤੇਜ਼, ਤੇ ਪਿਆਜ਼ ਲਈ ਤੁਸੀਂ ਪਿਆਜ਼ ਦੀਆਂ ਗੰਢੀਆਂ ਵਰਤ ਸਕਦੇ ਹੋ। ਬਰੀਕ ਗੰਢੀਆਂ ਮਿਲ ਹੀ ਜਾਂਦੀਆਂ ਨੇ, ਬਾਜ਼ਾਰੋਂ ਮੁੱਲ ਮਿਲ ਜਾਂਦੀਆਂ ਨੇ, ਜਾਂ ਕਿਸੇ ਯਾਰ ਮਿੱਤਰ ਤੋਂ ਲੈ ਕੇ ਤੁਸੀਂ ਪਿਆਜ਼ ਦੀਆਂ ਗੰਢੀਆਂ ਲਾ ਸਕਦੇ ਹੋ, ਕਿਉਂਕਿ ਹੁਣ ਰੇਟ ਬਹੁਤ ਤੇਜ਼ ਆ ਤੇ ਹਰਾ ਪਿਆਜ਼ ਭਰਾਵੋ ਛੇਤੀ ਹੋ ਜਾਂਦਾ ਹੈ। ਜੇ ਆਪਾਂ ਇਦੋਂ ਅਗੇਤਾ ਪਿਆਜ਼ ਲਾਉਣੇ ਆ ਤਾਂ ਉਹਨੂੰ ਜਲੇਬੀ ਰੋਗ ਪੈ ਜਾਂਦਾ ਹੈ। 20 ਅਗੱਸਤ ਤੋਂ ਬਾਅਦ ਜਿਹੜਾ ਕਿ ਇਹ ਸਮਾਂ ਬਹੁਤ ਵਧੀਆ ਆ ਜਾਂਦਾ ਸਬਜ਼ੀਆਂ ਦਾ। ਤੇ ਟਮਾਟਰ ਦੀ ਪਨੀਰੀ ਤੁਸੀਂ ਭਰਾਵੋ ਬੀਜ ਸਕਦੇ ਹੋ, ਟਮਾਟਰ ਤੁਸੀਂ ਖੇਤਾਂ ਦੇ ਵਿੱਚ ਲਾ ਸਕਦੇ ਹੋ। ਤੇ ਸਾਰੇ ਵੀਰਾਂ ਦਾ ਫਰਜ਼ ਬਣਦਾ ਵੀ ਆਪਾਂ ਸਬਜ਼ੀਆਂ ਵੱਧ ਤੋਂ ਵੱਧ ਲਾਈਏ। ਤੇ ਵਿੱਚ ਵੀਰ ਪੁੱਛਦੇ ਸੀ ਵੀ ਸਮਾਂ ਜਿਹੜਾ ਕਿ ਹੁਣ ਅਗੱਸਤ ਤੋਂ ਬਾਅਦ, 20 ਅਗੱਸਤ ਤੋਂ ਹੁਣ ਭਾਦੋ ਦਾ ਮਹੀਨਾ ਚੱਲੀ ਜਾਂਦਾ ਹੈ। ਤੇ ਇੱਕ ਤੁਸੀਂ ਖੇਤ ਦੀ ਚੋਣ ਇਹ ਕਰਨੀ ਆ ਵੀ ਖੇਤ ਜਿੱਥੇ ਤੁਸੀਂ ਸਬਜ਼ੀਆਂ ਲਾਉਣੀਆਂ ਨੇ, ਮਿੱਠਾ ਪਾਣੀ ਹੋਵੇ ਖੇਤ ਦੇ ਵਿੱਚ, ਖੇਤ ਹੋਵੇ ਉੱਚਾ ਜਿੱਥੇ ਸਬਜ਼ੀਆਂ ਲਾਉਣੀਆਂ ਨੇ, ਮੀਂਹ ਦਾ ਪਾਣੀ ਨਿਕਲਦਾ ਹੋਵੇ, ਕਿਉਂਕਿ ਕਈ ਵਾਰੀ ਜ਼ਿਆਦਾ ਮੀਂਹ ਪੈ ਜਾਂਦਾ ਹੈ, ਉੱਥੇ ਨੁਕਸਾਨ ਹੋ ਜਾਂਦਾ ਗਾ, ਮੂਲੀਆਂ ਦਾ ਵੀ ਨੁਕਸਾਨ ਹੋ ਜਾਂਦਾ, ਗੋਭੀ ਦਾ ਨੁਕਸਾਨ ਹੋ ਜਾਂਦਾ, ਫੰਗਸ ਪੈ ਜਾਂਦੀ ਹੈ। ਫੰਗਸ ਪੈਣ ਕਾਰਨ ਮੂਲੀ ਜਿਹੜੀ ਹੈ ਮਰ ਜਾਂਦੀ ਹੈ, ਗੋਭੀ ਮਰ ਜਾਂਦੀ ਹੈ। ਉਹ ਤੋਂ ਤੁਸੀਂ ਵਧੀਆ ਫੰਗੀਸਾਈਡ ਦਵਾਈਆਂ ਜਿਵੇਂ ਕਿ ਟਾਟਾ ਤਾਕਤ ਜਾਂ ਬਾਇਰ ਦਾ ਐਲੀਅਟ ਜਾਂ ਵੈਸਟਰਨ, ਚੰਗੀਆਂ ਦਵਾਈਆਂ ਮੀਂਹ ਪੈਣ ਤੋਂ ਬਾਅਦ ਕਰ ਸਕਦੇ ਹੋ। ਪਹਿਲੀ ਗੱਲ ਤਾਂ ਤੁਸੀਂ ਉੱਚੇ ਖੇਤ ਦੀ ਚੋਣ ਕਰਕੇ ਹੀ ਗੋਭੀ, ਮੂਲੀ ਜਾਂ ਕੁਝ ਵੀ ਲਾਓ, ਸ਼ਲਗਮ ਵਗੈਰਾ ਲਾਓ, ਤਾਂ ਉੱਚੇ ਖੇਤ ਦੀ ਚੋਣ ਕਰਕੇ ਹੀ ਖੇਤ ਦੇ ਵਿੱਚ ਲਾਇਓ। ਨੀਵੇਂ ਖੇਤ ਦੇ ਵਿੱਚ ਅੱਜ ਕੱਲ੍ਹ ਵਾਲੀਆਂ ਸਬਜ਼ੀਆਂ ਨਾ ਲਾਇਓ, ਕਿਉਂਕਿ ਮਹਿੰਗੇ ਬੀਜ ਹੁੰਦੇ ਆ। ਮੂਲੀਆਂ ਦੇ ਬੀਜ ਕਦੇ ਡੁੱਬ ਗਏ, ਕਦੇ ਮੂਲੀਆਂ ਡੁੱਬ ਗਈਆਂ, ਕਦੇ ਗੋਭੀ ਡੁੱਬ ਗਈ, ਬਹੁਤ ਨੁਕਸਾਨ ਹੁੰਦਾ। ਵੀ ਪਾਣੀ ਨਿਕਲਦਾ ਹੋਵੇ, ਕਿਸੇ ਨੀਵੇਂ ਖੇਤਾਂ ਨੂੰ ਜਾਂਦਾ ਹੋਵੇ। ਤੇ ਤੁਸੀਂ ਭਰਾਵੋ ਹੁਣ ਟਮਾਟਰ, ਪਾਲਕ, ਧਨੀਆ ਵੀ ਲਾ ਸਕਦੇ ਹੋ। ਧਨੀਏ ਦਾ ਬੀਜ ਆ ਜਿਹੜਾ ਉਹ ਥੋੜ੍ਹਾ ਜਿਹਾ ਵੱਧ ਪਾ ਦਿਓ। ਜਿਹੜਾ ਅੱਜ ਕੱਲ੍ਹ ਧਨੀਏ ਦਾ ਬੀਜ ਪਾਉਣਾ ਹੁੰਦਾ ਹੈ, ਉਹ ਗਰਮੀ ਕਾਰਨ, ਦਿਨ ਦੀ ਗਰਮੀ ਕਾਰਨ ਕਈ ਵਾਰ ਧਨੀਆ ਮੱਚ ਜਾਂਦਾ, ਬੀਜ ਆਪਾਂ ਘੱਟ ਪਾਉਂਦੇ ਹੁੰਦੇ ਹਾਂ। ਧਨੀਏ ਦਾ ਬੀਜ ਜ਼ਿਆਦਾ ਪਾਇਓ, ਪਾਲਕ ਲਾ ਸਕਦੇ ਹੋ। ਸਮਾਂ ਭਰਾਵੋ ਵਧੀਆ, ਲਾਇਓ ਹੁਣ ਵੱਧ ਤੋਂ ਵੱਧ ਸਬਜ਼ੀਆਂ। ਧੰਨਵਾਦ, ਸਤਿ ਸ੍ਰੀ ਅਕਾਲ।